ਜੀ ਰੋਪੜ ਦੇ ਹੀ ਆ ਜੀ।
ਕਿੰਨੇ ਕੁ ਵਜੇ ਗੱਲ ਕਿੰਨੇ ਕੁ ਵਜੇ ਹੋਈ ਆ?
ਬਸ ਦੁਪਹਿਰੇ ਆਏ ਘਰੇ।
ਚਿੱਪੇ ਚਿੱਪੇ ਚਿੱਪ ਚਿੱਪੇ ਟਾਟਾ, ਚਿੱਪੇ ਅੰਦਰ ਹੀ ਬੋਟੀ ਬੋਟੀ ਆਪਣੇ ਉੱਪਰ ਹੀ ਆ ਜਾ, ਨੀਚੇ ਆ ਜਾਓ, ਚੱਲ ਨੀਚੇ ਆ ਜਾਓ। ਉਹਨੂੰ ਡਾਊਨ ਕਰ ਯਾਰ, ਉਹਨੂੰ ਕਹਿ, ਉਹਨੂੰ ਡਾਊਨ ਕਰ, ਉਹਨੂੰ ਕਹਿ।
ਰੋਪੜ ਸਰਹੰਦ ਨਹਿਰ ਦੇ ਕੋਲ ਉਸ ਵੇਲੇ ਮੰਦਭਾਗਾ ਹਾਦਸਾ ਵਾਪਰ ਗਿਆ, ਜਦੋਂ ਥਾਰ ਤੇ ਆਟੋ ਦੀ ਟੱਕਰ ਦੇ ਚਲਦਿਆਂ ਆਟੋ ਨਹਿਰ ਵਿੱਚ ਗਿਰ ਗਿਆ, ਜਿਸ ਦੇ ਚਲਦਿਆਂ ਆਟੋ ਵਿੱਚ ਸਵਾਰ ਚਾਰ ਸਵਾਰੀਆਂ ਆਟੋ ਡਰਾਈਵਰ ਸਮੇਤ ਪਾਣੀ ਵਿੱਚ ਰੁੜ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਮਿਲੀ ਜਾਣਕਾਰੀ ਮੁਤਾਬਿਕ ਸਰਹੰਦ ਨਹਿਰ ਦੇ ਕੋਲ ਆਟੋ ਚਾਲਕ ਸਤਸੰਗ ਘਰ ਵੱਲ ਨੂੰ ਜਾ ਰਿਹਾ ਸੀ ਕਿ ਸਾਹਮਣੇ ਤੋਂ ਆ ਰਹੀ ਥਾਰ ਕਾਰ ਦੇ ਨਾਲ ਉਸ ਦੀ ਟੱਕਰ ਹੋ ਗਈ, ਜਿਸ ਦੇ ਚਲਦਿਆਂ ਉਹ ਤੀਹ ਚਾਲੀ ਫੁੱਟ ਥੱਲੇ ਨਹਿਰ ਵਿੱਚ ਜਾ ਗਿਰਿਆ ਤੇ ਆਟੋ ਵਿੱਚ ਸਵਾਰ ਸਵਾਰੀਆਂ ਤੇ ਆਟੋ ਚਾਲਕ ਸਰਹੰਦ ਨਹਿਰ ਦੇ ਵਿੱਚ ਰੁੜ ਗਏ। ਖਬਰ ਮਿਲਦੇ ਹੀ ਪ੍ਰਸ਼ਾਸਨ ਅਤੇ ਐਨਡੀਆਰਐਫ ਤੇ ਗੋਤਾਖੋਰਾਂ ਦੀ ਟੀਮ ਮੌਕੇ ਤੇ ਪਹੁੰਚ ਗਈ ਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ। ਕਰੇਨ ਦੀ ਮਦਦ ਨਾਲ ਆਟੋ ਤਾਂ ਨਹਿਰ ਵਿੱਚੋਂ ਕੱਢ ਲਿਆ ਗਿਆ, ਪਰ ਆਟੋ ਸਵਾਰ ਤੇ ਡਰਾਈਵਰ ਲਾਪਤਾ ਦੱਸੇ ਜਾ ਰਹੇ ਨੇ। ਪੁਲਿਸ ਨੇ ਥਾਰ ਚਾਲਕ ਨੂੰ ਰਾਉਂਡ ਅਪ ਕਰ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਪਹਿਲਾਂ ਵੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਅਸੀਂ ਉੱਥੇ ਨਾ ਪੁਲ ਤੇ ਬੈਠੇ ਸੀਗੇ, ਅਸੀਂ ਕੰਮ ਤੋਂ ਆਏ ਸੀਗੇ ਜੀ, ਤੇ ਸਾਨੂੰ ਕਿਸੇ ਮੁੰਡੇ ਨੇ ਦੱਸਤਾ, ਕਹਿੰਦਾ ਵੀ ਉੱਥੇ ਨਾ ਐਕਸੀਡੈਂਟ ਹੋ ਗਿਆ, ਆਟੋ ਗਿਰ ਗਈ ਵਿੱਚ ਤੇ ਨਹਿਰ 'ਚ। ਮੈਂ ਮੋਰਿੰਡੇ ਕੰਮ ਕਰਦਾ ਗੋਤਾਖੋਰੀ ਦਾ ਜੀ। ਆ ਮੇਰੇ ਨਾਲ ਮੁੰਡਾ ਮੋਰਿੰਡੇ ਮੇਰੇ ਨਾਲ ਟੀਮ 'ਚ ਕੰਮ ਕਰਦੇ ਜੀ, ਤੇ ਅਸੀਂ ਆਂਦੇ ਸਾਰ ਜਦੇ ਸਰਚਿੰਗ ਕਰਤੀ, ਗੋਤੇ ਲਾ ਕੇ ਅਸੀਂ ਰੱਸਾ ਬੰਨਤਾ ਜੀ, ਤੇ ਹੁਣ ਅ, ਪ੍ਰਸ਼ਾਸਨ ਤੋਂ ਕਿਹਾ ਵੀ ਸਾਨੂੰ ਰੱਸਾ ਲਿਆ ਦਿਓ ਤੇ ਰੱਸਾ ਬੰਨ ਕੇ ਆਪਣਾ ਆਟੋ ਬਾਹਰ ਕੱਢ ਦੂੰਗੇ ਜੀ। ਪਾਣੀ ਹੈਗਾ ਹੀ ਗੰਦਾ ਜੀ, ਪਾਣੀ ਗੰਦਲੇ ਕਰਕੇ ਦਿਖਦਾ ਨਹੀਂ ਹੈਗਾ ਥੱਲੇ ਜੀ। ਬਾਕੀ ਅਸੀਂ ਆਟੋ ਨੂੰ ਬੰਨਤਾ ਜੀ।
ਜਿਹੜੇ ਟੈਂਪੂ ਚਲਾਉਂਦੇ ਸੀ, ਇਹ ਕਿਆ ਨਾਮ ਆ ਉਹਨਾਂ ਦਾ?
ਹਾਂਜੀ। ਕਰਮ ਸਿੰਘ ਆ ਜੀ।
ਕਰਮ ਸਿੰਘ। ਤੁਹਾਡਾ ਕਿਆ ਨਾਮ ਆ?
ਮੇਰਾ ਨਾਮ ਸ਼ਮਸ਼ੇਰ ਸਿੰਘ ਆ ਜੀ।
ਕਿੱਥੇ ਰਹਿੰਦੇ ਹੋ?
ਉਹ ਗਾਂਧੀ ਨਗਰ ਰੋਪੜ ਜੀ।
ਗਾਂਧੀ ਨਗਰ ਰੋਪੜ।
ਤੁਹਾਨੂੰ ਕਦੋਂ ਪਤਾ ਲੱਗਿਆ ਇਸ ਚੀਜ਼ ਦਾ?
ਮੈਂ ਹੁਣੇ ਪਤਾ ਲੱਗਿਆ ਜੀ, ਦਸ ਮਿੰਟ ਪਹਿਲਾਂ ਜੀ।
ਕਿੰਨੇ ਟਾਈਮ ਤੋਂ ਟੈਂਪੂ ਚਲਾਉਂਦੇ ਸੀਗੇ?
ਬਾਰਾਂ ਚ ਲਿਆ ਦਾ ਜੀ।
ਅੱਛਾ ਜੀ।
ਜੀ।
ਹਾਂ।
ਮੇਰਾ ਮੂੰਹ ਵੀ ਚੁੱਕਿਆ ਬਾਈ।
ਆਪਣੇ ਧਿਆਨ ਆ ਰਹੇ ਇੱਧਰ ਕਰ ਲਈ, ਉਹਦੇ ਤੇ ਆਟੋ ਵਾਲਾ ਆ ਰਿਹਾ ਤੇ ਮੂਹਰੇ ਤੇ ਆਟੋ ਵਾਲਾ ਵੀ ਤੇਜ਼ ਤਾ ਜੀ। ਮੈਂ ਜਿੱਦਾਂ ਬਚੰਦ ਬਿਆਨ ਮੈਂ ਆਪਣੇ ਇੱਧਰ ਰੱਖੀ ਕਾਰ, ਉਹਨੇ ਡਰ ਦੇ ਮਾਰੇ ਥੱਲੇ ਉਤਾਰ ਤੇ ਨਾਲ ਮੜੀ ਲੱਗੀ ਉਹਦੇ ਨਾਲ ਮੋਟਰ ਕਾਰ। ਹਾਂਜੀ, ਸਾਹਮਣੇ।
ਨਹੀਂ, ਆਪਸ ਵਿੱਚ ਸਾਹਮਣੇ ਟੱਕਰ?
ਹਾਂਜੀ ਹਾਂਜੀ।
ਕਿਹਦੀ ਤੇਜ਼ ਕੌਣ ਸੀਗਾ ਤੁਸੀਂ?
ਮੈਂ ਤਾਂ ਉਰੇ ਦਾ ਆਟੋ ਖੜਾ ਤੇ ਮੈਂ ਤਾਂ ਆਪਣੇ ਧਿਆਨ ਤੋਂ ਹੌਲੀ ਹੌਲੀ ਦੌੜਦੇ ਸੀ, ਉਰੇ ਕਿੱਥੇ ਤੇਜ਼ ਹੋਣੀ ਗੱਡੀ ਨਾਲੇ।
ਇਹ ਦੇਖੋ ਜੀ, ਜਿਹੜਾ ਸ਼ਹਿਰ ਤੋਂ ਬਾਹਰ ਜਿਹੜਾ ਨਹਿਰ ਦੇ ਨਾਲ ਆਪਣੀ ਰੋਡ ਹੈਗੀ ਹੈ, ਪੁਰਾਣੇ ਪੁਲ ਤੇ ਨਵੇਂ ਪੁਲ ਦੇ ਵਿਚਕਾਰ, ਇੱਥੇ ਇੱਕ ਥਾਰ ਗੱਡੀ ਜਿਹੜੀ ਹੈਗੀ ਹੈ ਤੇ ਦੂਜੀ ਇੱਕ ਜਿਹੜੀ ਹੈ ਟੈਕਸੀ ਜੀ ਟਾਈਪ ਦੀ ਚਲਾਉਂਦੇ ਹੁੰਦੇ, ਉਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ ਹੈਗਾ। ਔਰ ਐਜ਼ ਪਰ ਇਨਫੋਰਮੇਸ਼ਨ ਜਿਹੜਾ ਹੈਗਾ, ਉਹ ਗੱਡੀ ਜਿਹੜੀ ਹੈਗੀ ਉਹ ਅ, ਨਹਿਰ 'ਚ ਡਿੱਗ ਗਈ ਤੇ ਹੁਣ ਰੈਸਕਿਊ ਕਰਕੇ ਗੱਡੀ ਤੇ ਬਾਹਰ ਆ ਗਈ ਹੈ, ਬਟ ਗੱਡੀ 'ਚ ਕੋਈ ਵੀ ਬੰਦਾ ਨਹੀਂ ਹੈਗਾ। ਇਹਦਾ ਮਤਲਬ ਦੇ ਉਹਨਾਂ ਨੇ ਟਰਾਈ ਕੀਤਾ ਹੋਣਾ ਬਾਹਰ ਨਿਕਲਣ ਦਾ ਔਰ ਨਹਿਰ ਦਾ ਬਹਾਅ ਕਾਫੀ ਹੈਗਾ ਤੇ ਹੁਣ ਆਪਾਂ ਅੱਗੇ ਹੁਣ ਰੈਸਕਿਊ ਆਪਰੇਸ਼ਨ ਸਾਡਾ ਜਾਰੀ ਹੈਗਾ। ਤੇ ਬਾਕੀ ਜਿਹੜਾ ਅ, ਗੱਡੀ ਦਾ, ਥਾਰ ਗੱਡੀ ਦਾ ਡਰਾਈਵਰ ਹੈਗਾ, ਉਹ ਆਪਾਂ ਰਾਉਂਡ ਅਪ ਕੀਤਾ ਹੋਇਆ, ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈਗੀ ਹੈ। ਜਿੰਨੀ ਕਿ ਇਨਫੋਰਮੇਸ਼ਨ ਹੁਣ ਤੱਕ ਆਪਾਂ ਪੁਖਤਾ ਕੀਤੀ ਹੈਗੀ ਹੈ, ਜਿਹੜਾ ਡਰਾਈਵਰ ਸੀਗਾ ਉਹਦੇ ਸਮੇਤ ਚਾਰ ਬੰਦੇ ਸੀਗੇ ਗੱਡੀ ਵਿੱਚ ਜਿਹੜੇ ਅ, ਇੱਥੇ ਡੁੱਬੇ ਹੈਗੇ। ਦੇਖੋ ਜੀ, ਇਸ ਬਾਰੇ ਤਾਂ ਮੈਂ ਕਮੈਂਟ ਨਹੀਂ ਕਰ ਸਕਦਾ, ਇਹਦੇ ਬਾਰੇ ਤੁਸੀਂ ਕੰਸਰਨ ਮਹਿਕਮੇ ਦੇ ਨਾਲ ਗੱਲ ਕਰ ਸਕਦੇ ਹੈਗੇ ਹੋ। ਬਟ ਜਿਹੜਾ ਸਾਡਾ ਰੈਸਕਿਊ ਹੈਗਾ, ਆਪਾਂ ਨਾਲ ਦੇ ਨਾਲ ਮੌਕੇ ਤੇ ਪਹੁੰਚੇ ਹੈਗੇ ਹਾਂ ਔਰ ਹੁਣ ਤੱਕ ਦੀ ਕਾਰਵਾਈ ਵਿੱਚ ਜਿਹੜਾ ਹੈਗਾ ਆਪਾਂ ਬੰਦਾ ਰਾਉਂਡ ਅਪ ਕਰਕੇ ਜਿਹੜੀ ਅਗਲੀ ਤਫਤੀਸ਼ ਕਰ ਰਹੇ ਹਾਂ।
ਸਰ, ਜਿਹੜਾ ਰਾਉਂਡ ਅਪ ਕੀਤਾ ਹੈ ਉਹਦੀ ਹਾਲਤ ਕਿਹੋ ਜਿਹੀ ਹੈ? ਕੋਈ ਨਸ਼ਾ ਵਗੈਰਾ ਕੀਤਾ ਹੋਇਆ ਕੁਛ ਨੇ ਉਹ ਕੁਛ
ਉਹ ਕੌਣ ਆ ਕੀ?
ਦੇਖੋ, ਹੁਣ ਹੁਣ ਆਪਾਂ ਮੈਡੀਕਲ ਕਰਾਵਾਂਗੇ, ਉਸ ਤੋਂ ਹੀ ਕਲੀਅਰ ਹੋਊਗਾ ਕਿ ਅੱਗੇ ਕੀ ਗੱਲ ਹੈਗੀ ਹੈ।
ਲੱਗਿਆ?
ਅਹ ਸਾਨੂੰ ਜਿੰਨੀ ਕਿ ਇਨਫੋਰਮੇਸ਼ਨ ਜਾਂ ਜਿੰਨੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਨਾਲ ਲੱਗਦਾ ਹੈਗਾ ਕਿ ਹਾਈ ਸਪੀਡ ਤੇ ਜ਼ਰੂਰ ਸੀਗਾ ਬੰਦਾ।
ਸਰ, ਇਹ ਵੀ।